ਮੰਜੇ ਦੇ ਪਾਵੇ ਤੇ ਬੈਠੇ ਹੁੰਦੇ ਸੀਗੇ, ਪਿਆਜ਼ ਨੂੰ ਮੁੱਕੀ ਮਾਰ ਕੇ ਭੰਨਦੇ ਸੀਗੇ, ਉਸੇ ਵੇਲੇ ਭੰਨਦੇ ਸੀਗੇ, ਉਸੇ ਵੇਲੇ ਖਾਂਦੇ ਸੀਗੇ। ਕਿਉਂ ਖਾਂਦੇ ਸੀ ਦੱਸੋ? ਉਹ ਇਸ ਲਈ ਖਾਂਦੇ ਸੀ ਕਿ ਇਹ ਜਿਹੜਾ ਮੈਟਾਬੋਲਿਜ਼ਮ ਹੈ, ਜਿਹਨੂੰ ਆਪਾਂ ਕਹਿੰਦੇ ਆ ਖਾਧਾ ਪੀਤਾ ਪਚਣ ਦਾ ਜਿਹੜਾ ਸਮਾਂ ਆ, ਜਦੋਂ ਉਹ ਲਿੰਗਰ ਔਨ ਹੋ ਜਾਂਦਾ, ਲੰਬਾ ਹੋ ਜਾਂਦਾ, ਤੇ ਉਦੋਂ ਆਪਾਂ ਨੂੰ ਕਬਜ਼ ਵੀ ਹੁੰਦੀ ਹੈ, ਐਸਿਡ ਵੀ ਹੁੰਦਾ, ਗੈਸ ਵੀ ਹੁੰਦੀ ਹੈ, ਬਲੋਟਿੰਗ ਵੀ ਹੁੰਦੀ ਹੈ। ਜੇ ਖਾਧਾ ਪੀਤਾ ਇੰਸਟੈਂਟਲੀ ਸਾਡੀ ਐਨਰਜੀ ਦੇ ਵਿੱਚ ਕਨਵਰਟ ਹੋ ਜੇ, ਜਿਹਨੂੰ ਅੰਗਰੇਜ਼ੀ ਦੇ ਵਿੱਚ ਵਰਡ ਬੋਲਦੇ ਹਾਂ ਆਪਾਂ ਮੈਟਾਬੋਲਿਜ਼ਮ, ਮੈਟਾਬੋਲਿਜ਼ਮ ਤੁਹਾਡਾ ਕਾਇਮ ਹੋ ਜੇ, ਤੰਦਰੁਸਤ ਹੋ ਜੇ, ਵਧੀਆ ਤਰੀਕੇ ਨਾਲ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ ਜਦੋਂ, ਤੇ ਉਦੋਂ ਖਾਧਾ ਪੀਤਾ ਵੀ ਪਚਦਾ, ਜਿਹੜੇ ਤੁਹਾਡੇ ਫੈਟ ਸੈੱਲ ਬਾਡੀ ਨੂੰ ਕਨਵਰਟ ਹੋਣੇ ਹੁੰਦੇ ਨੇ ਉਹ ਵੀ ਨਹੀਂ ਜਾਂਦੇ, ਫੈਟ ਸੈੱਲ ਅੱਗੋਂ ਬਣਦੇ ਨਹੀਂ। ਪਿਆਜ਼ ਦੇ ਵਿੱਚ ਇੱਕ ਹੋਰ ਬਹੁਤ ਬਾਕਮਾਲ ਖੂਬੀ ਹੈ, ਇਹ ਜਿਹੜੇ ਫੈਟ ਸੈੱਲ ਆਲਰੇਡੀ ਬਣੇ ਹੋਏ ਨੇ ਉਹਨਾਂ ਨੂੰ ਵੀ ਖੋਰਨ ਦੇ ਵਿੱਚ ਸਮਰੱਥ ਹੈ। ਇਹਦੇ ਵਿੱਚ ਇੱਕ ਜਿਹੜਾ ਤੁਸੀਂ ਜ਼ਿਕਰ ਕੀਤਾ ਨਾ ਖੱਟਾ ਖੱਟਾ ਪਾਣੀ, ਉਹ ਖੱਟੇ ਖੱਟੇ ਪਾਣੀ ਦੀ ਇੱਕ ਖੂਬੀ ਹੈ, ਤੁਹਾਨੂੰ ਅਹਿਸਾਸ ਦਵਾਉਂਦਾ ਇੱਕ ਫੁੱਲਨੈਸ ਦਾ। ਉਹ ਤੁਹਾਨੂੰ ਇੱਦਾਂ ਲੱਗਦਾ ਵੀ ਤੁਹਾਨੂੰ ਜਿਹੜੀਆਂ ਫੂਡ ਦੀਆਂ ਕ੍ਰੇਵਿੰਗਸ ਹੁੰਦੀਆਂ, ਜਿਹੜੀ ਤੁਹਾਡੀ ਸ਼ੂਗਰ ਹੈ ਉਹ ਇੰਸਟੈਂਟਲੀ ਸਪਾਈਕ ਕਰ ਜਾਂਦੀ ਹੈ, ਸ਼ੂਗਰ ਵੱਧ ਜਾਂਦੀ ਹੈ ਬਾਡੀ ਦੇ ਅੰਦਰ ਇੱਕਦਮ। ਤੁਹਾਨੂੰ ਲੱਗਦਾ ਵੀ ਮੈਂ ਖਾਣ ਤੋਂ ਬਾਅਦ ਮਿੱਠਾ ਖਾਵਾਂ, ਤੁਹਾਨੂੰ ਇੱਦਾਂ ਦੀਆਂ ਨਾ ਫੀਲਿੰਗਸ ਆਉਂਦੀਆਂ ਰਹਿੰਦੀਆਂ, ਕ੍ਰੇਵਿੰਗਸ ਹੁੰਦੀਆਂ ਰਹਿੰਦੀਆਂ ਹਰ ਵੇਲੇ ਕਿ ਮੇਰੇ ਢਿੱਡ ਦੇ ਵਿੱਚ ਜਗ੍ਹਾ ਹੈਗੀ, ਮੈਂ ਕੁਛ ਹੋਰ ਪਾ ਲਵਾਂ, ਇੱਦਾਂ ਕਰ ਲਵਾਂ। ਉਹ ਸ਼ੂਗਰ ਦੀ ਸਪਾਈਕ ਕਰਕੇ ਹੁੰਦੀਆਂ ਨੇ ਸਾਰਾ ਕੁਛ।